ਸਨਮਾਨਯੋਗ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਨਾਮ ਦੇ ਨਾਲ ਅਸੀਂ ਬੋਰਡ ਪੜ੍ਹ ਰਹੇ ਹਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਫ਼ਜ਼ ਵਰਤਿਆ। ਇੱਕ ਵਾਰ ਮੈਂ ਇੱਥੇ ਪਹਿਲਾਂ ਬਹੁਤ ਸਮਾਂ ਲੰਬੇਰਾ ਇਹ ਗੱਲ ਕਰਕੇ ਗਿਆ ਸੀ, ਮੰਜੀ ਸਾਹਿਬ ਵੀ ਅਰਜ਼ ਕੀਤੀ। ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ 'ਚ ਸਿਫਤ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਗਿਆ, ਜਿਹਨੂੰ ਵਡਿਆਈ ਕਹਿ ਲਓ, ਸਿਫਤ ਕਹਿ ਲਓ। ਇੱਕ ਲਫ਼ਜ਼ ਆਪਾਂ ਉਸਤਤ ਵਰਤ ਲਈਏ, ਜਿਵੇਂ ਹੁਣ ਕੀਰਤਨ ਹੋਵੇ, katha ਹੋਵੇ, ਸਿਮਰਨ ਹੋਵੇ, ਤੇ ਅਸੀਂ ਸਾਰੀਆਂ ਗੱਲਾਂ ਕਹਾਂਗੇ ਜੀ ਇਹ ਪ੍ਰਮਾਤਮਾ ਦੀ ਉਸਤਤ ਸਿਫਤ ਦੇ ਵਿੱਚ ਗਿਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਉਸਤਤ ਨੂੰ, ਸਿਫਤ ਨੂੰ ਬਹੁਤ ਵੱਡਾ ਰੱਬੀ ਬਖਸ਼ਿਸ਼ ਭਰਿਆ ਗੁਣ ਮੰਨਿਆ। ਉੱਥੇ ਬਾਣੀ ਵਿੱਚ ਉਸਤਤ ਨੂੰ ਇੱਕ ਮਲੀਨਤਾ ਦੀ ਬਿਰਤੀ ਵੀ ਮੰਨਿਆ। ਦੋਨੋਂ ਪੱਖ ਅਰਜ਼ ਕਰਨਾ। ਇੱਕ ਪਾਸੇ ਗੁਰਬਾਣੀ ਵਿੱਚ ਸਿਫਤ, ਉਸਤਤ, ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਬਹੁਤ ਵਡਿਆਈ, ਇਹ ਪ੍ਰਮਾਤਮਾ ਦੀ ਬਖਸ਼ਿਸ਼, ਪ੍ਰਭੂ ਦੀ ਦਇਆ ਮੰਨਿਆ। ਉੱਥੇ ਗੁਰਮੁਖੋ ਇੱਕ ਜਗ੍ਹਾ ਤੇ ਉਸਤਤ ਲਫ਼ਜ਼ ਨੂੰ ਨਿੰਦਿਆ ਦੇ ਬਰਾਬਰ ਰੱਖ ਕੇ ਇੱਕ ਗੁਨਾਹ ਮੰਨਿਆ। ਜਿਵੇਂ ਅਸੀਂ ਪਹਿਲਾਂ ਗੱਲ ਕਰਾਂਗੇ ਕਿ ਪ੍ਰਮਾਤਮਾ ਦੀ ਸਿਫਤ ਦੀ, ਉਹਦੀ ਵਡਿਆਈ ਦੀ। ਆਪ ਰੋਜ਼ ਪੜ੍ਹਦੇ ਹੋ ਜਪਜੀ ਸਾਹਿਬ ਦਾ ਪਾਠ ਜਦੋਂ ਅਸੀਂ ਕਰਨੇ ਆ, ਤੇ ਸੱਚੇ ਪਾਤਸ਼ਾਹ ਦੀ ਇਸ ਪੌੜੀ ਵਿੱਚ ਜਦੋਂ ਇਹ ਪਾਠ ਹੁੰਦਾ, ਜਿਸ ਨੂੰ ਬਖਸ਼ੇ ਸਿਫਤ ਸਲਾਹ। ਦੇਖੋ ਦੋ ਸ਼ਬਦ ਨੇ, ਇੱਕ ਸਿਫਤ ਤੇ ਦੂਜਾ ਸਲਾਹ। ਪਰਮਾਤਮਾ ਜਿਸ ਨੂੰ ਤੂੰ ਸਿਫਤ ਸਲਾਹ ਬਖਸ਼ਿਸ਼ ਕਰ ਦੇਵੇਂ, ਉਸ ਬੰਦੇ ਦਾ ਰੂਹਾਨੀ ਤੌਰ ਤੇ ਰੁਤਬਾ, ਉਹਦੀ ਪਦਵੀ, ਉਹਦੀ ਜਗ੍ਹਾ ਕੀ ਹੈ? ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਕਿੱਡਾ ਵੱਡਾ ਰੁਤਬਾ ਹੈ ਜੀ। ਜਿਸ ਨੂੰ ਤੂੰ ਆਪਣੀ ਸਿਫਤ ਸਲਾਹ ਦੇ ਦੇ ਪਰਮਾਤਮਾ, ਉਹ ਬੰਦਾ ਪਾਤਸ਼ਾਹ ਦਾ ਪਾਤਸ਼ਾਹ। ਇੱਕ ਬਚਨ ਹੋਰ ਗੁਰੂ ਗ੍ਰੰਥ ਸਾਹਿਬ ਵਿੱਚ, ਤੂੰ ਸੱਚਾ ਸਾਹਿਬ, ਤੂੰ ਮੇਰੇ ਮਾਲਕ, ਸਾਹਿਬ ਦਾ ਅਰਥ ਮਾਲਕ, ਤੂੰ ਸੱਚਾ ਹੈ। ਸਿਫਤ ਸੁਵਾਲਿਓ, ਤੇਰੀ ਸਿਫਤ ਵੀ ਅੱਤ ਦੀ ਸੋਹਣੀ ਹੈ। ਜਿਨ ਕੀਤੀ ਸੋ ਪਾਰ ਪਿਆ। ਪਰਮਾਤਮਾ ਤੂੰ ਚੰਗਾ ਸੱਚਾ ਹੈ, ਤੇਰੀ ਸਿਫਤ ਸੱਚੀ ਹੈ। ਜਿਸ ਨੇ ਤੇਰੀ ਸਿਫਤ ਕੀਤੀ ਪਰਮੇਸ਼ਵਰ ਜੀ, ਉਹ ਬੰਦਾ ਭਵ ਸਾਗਰ ਤੋਂ ਪਾਰ ਹੋ ਗਿਆ। ਇਹ ਦੇਖੋ ਸਿਫਤ ਸਲਾਹ। ਇਸ ਤੋਂ ਅੱਗੇ ਚਲੋ ਮੈਂ ਜਪਜੀ ਸਾਹਿਬ ਵਿੱਚੋਂ ਇੱਕ ਦੋ ਬੇਨਤੀਆਂ ਹੋਰ ਕਰਨਾ। ਜਦੋਂ ਆਪਾਂ ਸਿਫਤ ਕਰਨੀ, ਮੇਰਾ ਖਿਆਲ ਇਹ ਆਪ ਨੇ ਪਹਿਲਾਂ ਸੁਣਿਆ ਵੀ ਹੋਣਾ ਕਿ ਵਾਹਿਗੁਰੂ ਸ਼ਬਦ ਕਹੋ, ਕੀਰਤਨ ਕਰੋ, ਪਾਠ ਕਰੀਏ, ਭਾਵੇਂ ਅਸੀਂ katha ਨੂੰ ਨਿੰਦਿਆ ਤੋਂ ਬਚਾ ਕੇ ਸਿਫਤ ਸਲਾਹ ਦਾ ਰੂਪ ਦਈਏ, ਤੇ ਗੁਰਮੁਖੋ ਉਹ ਸਿਫਤ ਸਲਾਹ ਸਾਡੇ ਟੁੱਟੇ ਹੋਏ ਅੰਦਰ ਨੂੰ ਰੱਬ ਦੇ ਨਾਲ ਜੋੜ ਦਿੰਦੀ ਹੈ।
ਹੈ ਤਾਂ ਪ੍ਰਮਾਤਮਾ ਦੀ ਅੰਸ਼ ਅਸੀਂ। ਕੋਈ ਜੀਵ ਦੁਨੀਆ 'ਚ ਐਸਾ ਨਹੀਂ ਜਿਹਦੇ ਅੰਦਰ ਪਰਮਾਤਮਾ ਦੀ ਜੋਤ ਨਹੀਂ। ਗੁਰਬਾਣੀ ਨੇ ਇਹ ਨਹੀਂ ਕਿਹਾ ਕਿ ਚੋਰ ਵਿੱਚ ਜੋਤ ਨਹੀਂ। ਗੁਰਬਾਣੀ ਦਾ ਇਹ ਇਕੱਠ, ਇਹ ਰਹਿਮਤ ਭਰਿਆ ਬੋਲ ਹੈ ਕਿ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਜੋਤ ਤੇਰੀ ਸਾਰਿਆਂ ਵਿੱਚ ਹੈ, ਪਰ ਗੁਰਮੁਖੋ ਆਪਾਂ ਵਿਸ਼ੇਸ਼ ਸਰੀਰਾਂ ਨੂੰ ਕਿਉਂ ਕਹਿੰਦੇ ਆ ਇਹ ਮਹਾਂਪੁਰਖ, ਇਹ ਸੰਤ, ਇਹ ਗੁਰਮੁਖ, ਇਹ ਗੁਰਸਿੱਖ? ਅੱਜ ਸਵਾਲ ਉੱਠਦਾ ਕਿ ਰੱਬ ਦੀ ਜੋਤ ਵਿੱਚ ਸਾਰਿਆਂ ਵਿੱਚ ਇਹ ਮਹਾਂਪੁਰਖ ਉੱਤੋਂ ਉਤਰਿਆ? ਜਦੋਂ ਨਿੰਦਿਆ ਬੰਦੇ ਕਰਨ ਲੱਗ ਪੈਂਦੇ ਆ, ਸਿਰੇ ਸਿਰੇ ਦੇ ਸ਼ਬਦ ਨੇ। ਮੈਂ ਇੱਕ ਉੱਤਰ ਦਿਆਂਗਾ ਗੁਰਮੁਖੋ, ਅਸਲੀਅਤ ਹੋਵੇ ਅਸਲੀਅਤ। ਜੋਤ ਸਾਰਿਆਂ ਵਿੱਚ ਵਰਤਦੀ ਹੈ, ਪਰ ਪ੍ਰਗਟ ਹੋ ਕੇ ਝਲਕਾਰੇ ਸਾਰਿਆਂ 'ਚ ਨਹੀਂ ਮਾਰਦੀ। ਜੋਤ ਸਭ ਵਿੱਚ ਹੈ, ਪਰ ਪ੍ਰਗਟ ਸਾਰਿਆਂ 'ਚ ਹੈ। ਸਵੇਰੇ ਸੂਰਜ ਨਿਕਲੇ ਤੇ ਉਸ ਦੀਆਂ ਕਿਰਨਾਂ ਇਹ ਸੜਕ ਦੇ ਉੱਪਰ ਵੀ ਪੈਂਦੀਆਂ ਨੇ, ਪਰ ਕਦੀ ਆਪ ਨੂੰ ਸੜਕ ਤੇ ਲੰਘਦਿਆਂ ਹੋਇਆਂ ਸੜਕ ਵਿੱਚੋਂ ਸੂਰਜ ਦਾ ਪ੍ਰਤੀਬਿੰਬ ਅੱਖਾਂ ਨੂੰ ਪੈਂਦਾ? ਬਿਲਕੁਲ ਨਹੀਂ। ਕਿਰਨਾਂ ਤਾਂ ਪੈ ਰਹੀਆਂ ਨੇ, ਪਰ ਉਹਦਾ ਪ੍ਰਤੀਬਿੰਬ ਵਾਪਸ ਨਹੀਂ ਆ ਰਿਹਾ। ਜੇ ਅਸੀਂ ਦਰਖਤਾਂ ਤੇ ਬਨਸਪਤੀ ਤੇ ਘਾਹ ਤੇ ਦੇਖੀਏ, ਸੂਰਜ ਦੀ ਕਿਰਨ ਉਹਨਾਂ ਤੇ ਵੀ ਪੈਂਦੀ, ਪਰ ਕਦੀ ਘਾਹ ਦੇ ਵਿੱਚੋਂ ਪ੍ਰਤੀਬਿੰਬ ਸੂਰਜ ਦੀਆਂ ਕਿਰਨਾਂ ਜਿਹੜੀਆਂ ਨੇ ਉਹ ਨਜ਼ਰ ਆਈਆਂ ਨੇ? ਗੁਰਮੁਖੋ, ਮੈਂ ਬੇਨਤੀ ਕਰਾਂਗਾ ਥੋੜਾ ਜਿਹਾ ਆਪ ਟਿਕਾ ਬਖਸ਼ਿਓ। ਮਿੱਟੀ ਦੇ ਉੱਤੇ ਸੂਰਜ ਦੀ ਕਿਰਨਾਂ ਪੈਂਦੀਆਂ ਨੇ, ਪਰ ਮਿੱਟੀ ਵਿੱਚੋਂ ਕਦੀ ਸੂਰਜ ਦਾ ਪ੍ਰਤੀਬਿੰਬ ਸਾਡੀਆਂ ਅੱਖਾਂ ਨੂੰ ਚੁੰਧਿਆਂਦਾ ਹੈ? ਕਿਰਨਾਂ ਸਾਰੀਆਂ ਤੇ ਪੈਂਦੀਆਂ ਨੇ, ਪਰ ਜੇ ਕਿਤੇ ਪਾਣੀ ਹੋਵੇ ਟਿਕਿਆ, ਉੱਤੇ ਸੂਰਜ ਦੀ ਕਿਰਨ ਪਏ, ਤੁਸੀਂ ਪਾਣੀ ਵੱਲ ਨਜ਼ਰ ਟਿਕਾ ਕੇ ਦੇਖਿਓ, ਉਹਦੇ ਵਿੱਚੋਂ ਕਿਰਨ ਪ੍ਰਗਟ ਹੋ ਕੇ ਸਾਡੀਆਂ ਅੱਖਾਂ ਨੂੰ ਚੁੰਧਿਆ ਦੇ। ਅਗਲਾ ਸਵਾਲ ਕਰੇ, ਸੜਕ ਤੇ ਕਿਉਂ ਨਹੀਂ? ਸ਼ੀਸ਼ਾ ਪਿਆ ਹੋਵੇ, ਦਰਪਣ, ਆਰਸੀ, ਹੁਣ ਉਹਦੇ ਵਿੱਚੋਂ ਜਦੋਂ ਸੂਰਜ ਦੀ ਕਿਰਨ ਪੈਂਦੀ ਏ, ਸੱਚੀ ਮੁੱਚੀ ਸ਼ੀਸ਼ੇ ਵੱਲ ਦੇਖਿਆ ਨਹੀਂ ਜਾਂਦਾ। ਪਿਆਰਿਓ ਯਾਦ ਰੱਖੋ, ਕਿਰਨਾਂ ਤਾਂ ਮਿੱਟੀ ਤੇ ਵੀ ਪੈਂਦੀਆਂ ਨੇ, ਸੜਕ ਤੇ ਵੀ ਪੈਣਗੀਆਂ, ਬਨਸਪਤੀ ਤੇ ਘਾਹ ਤੇ ਪੈਣਗੀਆਂ, ਪਰ ਜਦੋਂ ਟਿਕੇ ਕੋਈ ਪਾਣੀ ਵਿੱਚ ਪੈਂਦੀਆਂ ਨੇ ਤੇ ਉਹਨਾਂ ਦਾ ਪ੍ਰਤੀਬਿੰਬ ਅੱਖਾਂ ਨੂੰ ਚੁੰਧਿਆ ਦਿੰਦਾ ਹੈ। ਜੋਤ ਤਾਂ ਸਾਰਿਆਂ ਵਿੱਚ ਵਰਤਦੀ ਹੈ, ਪਰ ਨਿਰਮਲ ਹਿਰਦਿਆਂ ਦੇ ਵਿੱਚੋਂ ਪ੍ਰਗਟ ਹੋ ਕੇ ਲੋਕਾਂ ਨੂੰ ਲਿਸ਼ਕਾਰੇ ਮਾਰਦੀ ਹੈ। ਇਹ ਨਹੀਂ ਕਿ ਜੋਤ ਨਹੀਂ, ਜੋਤ ਸਭ 'ਚ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਅਗਲੀ ਨਾਲ ਤੋਂ ਕੇ ਕੇਵਲ ਹੈ ਨਹੀਂ, ਗੁਰ ਸਾਖੀ ਜੋਤ ਪ੍ਰਗਟ ਹੋਏ। ਹੈ ਜ਼ਰੂਰ, ਪਰ ਪ੍ਰਗਟ ਹੋ ਜਾਂਦੀ ਹੈ, ਉਹ ਉਹਦੀਆਂ ਝਲਕਾਂ ਪੈਂਦੀਆਂ ਨੇ। ਮੈਂ ਇੱਕ ਉਦਾਹਰਨ ਹੋਰ ਆਪ ਜੀ ਨੂੰ ਦੇਣਾ, ਫਿਰ ਮੈਂ ਕਿਉਂਕਿ ਮੇਰੀ ਇੱਛਾ ਸੀ, ਤੁਸੀਂ ਲਿਖਿਆ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਇਸੇ ਇਸੇ ਦੋ ਤਿੰਨ ਸ਼ਬਦਾਂ ਤੇ ਅਰਜ਼ ਕਰਕੇ ਜਾਣੀ। ਕਈ ਵਾਰੀ ਮਨ ਚ ਆਉਂਦਾ ਹੈ ਕਿ ਸਾਰੇ ਮਨੁੱਖ ਇੱਕੋ ਜਿਹੇ ਨੇ, ਜਿਵੇਂ ਸਾਡਾ ਅੱਜ ਕੱਲ੍ਹ ਸਿਸਟਮ ਕਹਿੰਦਾ ਹੈ। ਤੇ ਆਪ ਗੁਰੂ ਗ੍ਰੰਥ ਸਾਹਿਬ ਜਿਹੜੇ ਪਾਠ ਕਰਨ ਵਾਲੇ ਉਹ ਆਪ ਸਭ ਨੂੰ ਪਤਾ ਹੈ, ਆਦਿ ਕਾਲ ਤੋਂ ਜਿੱਥੇ ਸਚਾਈ ਹੋਵੇਗੀ, ਜਿੱਥੇ ਅਸਲ ਹੋਵੇਗੀ, ਅਸਲ ਦੀ ਗਿਣਤੀ ਘੱਟ ਹੋਵੇਗੀ, ਨਕਲ ਤੁਹਾਨੂੰ ਬਹੁਤ ਗਿਣਤੀ ਵਿੱਚ ਮਿਲ ਜਾਏ। ਇਹ ਸੱਚ ਹੈ ਨਾ? ਪਰ ਨਿਕ-, ਨਕਲ ਨਹੀਂ ਪਹਿਲਾਂ ਬਣਦੀ, ਪਹਿਲਾਂ ਅਸਲ ਬਣਦਾ ਹੁੰਦਾ ਹੈ। ਅਸਲ ਦੀ ਹੀ ਨਕਲ ਹੁੰਦੀ ਹੈ, ਨਕਲ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਸਿੱਧੀ ਪੈਦਾ ਹੋ ਜਾਏ। ਅਸਲ ਹੈ ਤੇ ਨਕਲ ਹੈ। ਚੇਤੇ ਰੱਖੋ, ਫੇਕ ਜਿਹੜਾ ਹੈ ਉਹ ਹਜ਼ਾਰਾਂ ਵਿੱਚ ਮਿਲੇਗਾ, ਅਸਲ ਇੱਕ ਅੱਧਾ ਮਿਲੇਗਾ। ਇਹਦਾ ਮਤਲਬ ਜੇ ਹਜ਼ਾਰਾਂ ਪਖੰਡੀ ਨੇ ਤੇ ਕਿਤੇ ਰੱਬ ਦੀ ਬੰਦਗੀ ਕਰਨ ਵਾਲਾ ਅਸਲ ਵੀ ਕੋਈ ਹੈ। ਇਹ ਨਹੀਂ ਹੋ ਸਕਦਾ ਵੀ ਨਹੀਂ ਅਸਲ ਕੋਈ ਨਹੀਂ। ਥੋੜ੍ਹੀਆਂ ਜਿਹੀਆਂ ਬੇਨਤੀਆਂ ਸੁਣੋ। ਅਸੀਂ ਇੱਕ ਦੋ ਮੈਂ ਹੋਰ ਉਦਾਹਰਨਾਂ ਦਿਆਂਗਾ। ਇੱਕ ਲਫ਼ਜ਼ ਅਸੀਂ ਵਰਤਦੇ ਹਾਂ ਸੁਗੰਧੀ, ਸੁਗੰਧ, ਇੱਕ ਕਹਿੰਦੇ ਹਾਂ ਦੁਰਗੰਧੀ। ਦੋਨਾਂ ਦੀ ਤਸੀਰ ਇੱਕੋ ਜਿਹੀ ਨਹੀਂ। ਜਿੱਥੇ ਰਾਤ ਦੀ ਰਾਣੀ ਕਿਸੇ ਦੇ ਘਰ ਅੱਗੇ ਰਾਤ ਨੂੰ ਆਈ ਲੱਗੀ ਹੋਵੇ, ਆਪ ਜੀ ਲੰਘੋਗੇ, ਉਹ ਹਨੇਰੇ ਵਿੱਚ ਵੀ ਆਪਣੇ ਗੁਣ ਨੂੰ ਬਖੇਰੇਗੀ। ਹਨੇਰਾ ਉਹਦੇ ਗੁਣ ਨੂੰ ਰੋਕ ਸਕਦਾ ਹੀ ਨਹੀਂ। ਜਿੰਨਾ ਗੂੜਾ ਹਨੇਰਾ ਹੋਵੇਗਾ, ਓਨਾ ਸੱਚ ਇਹ ਵੀ ਉਹਦੀ ਸੁਗੰਧੀ ਬਾਹਰ ਨਿਕਲੇਗੀ। ਜਿੰਨਾ ਗਹਿਰਾ ਅੰਧਕਾਰ ਹੈ, ਬੰਦੇ ਨੂੰ ਭਾਵੇਂ ਚਾਰ ਕਦਮ ਨਜ਼ਰ ਨਾ ਆਉਂਦਾ ਹੋਵੇ, ਪਰ ਸੌ ਫੁੱਟ ਦੂਰ ਕਵਾਂ ਮੈਂ, ਖਿਮਾ ਕਰਿਓ, ਪੰਜਾਹ ਫੁੱਟ ਸੌ ਫੁੱਟ ਤੋਂ ਉਹਦੀ ਸਮੈਲ, ਉਹਦੀ ਸੁਗੰਧੀ ਜਦੋਂ ਨਾਸਕਾਂ ਨੂੰ ਮਿਲਦੀ ਏ, ਬੰਦਾ ਕਹਿੰਦਾ ਦਿਸਦਾ ਤੇ ਹੈ ਨਹੀਂ, ਪਰ ਰਾਤ ਦੀ ਰਾਣੀ ਇੱਥੇ ਕਿਤੇ ਹੈ। ਫਿਰ ਸੁਗੰਧੀ ਜਿੱਥੇ ਵੀ ਹੋਵੇਗੀ, ਸੁਗੰਧੀ ਉਹ ਲੰਘਦਿਆਂ ਹੋਇਆਂ ਨੂੰ ਆਪਣੇ ਵੱਲ ਖਿੱਚੇਗੀ, ਆਕਰਸ਼ਿਤ ਕਰੇਗੀ। ਪਰ ਸੁਗੰਧੀ ਦਿਸਦੀ ਨਹੀਂ, ਨਾ ਦਿਸਦੀ ਕੋਈ ਵਜੂਦ ਹੈ। ਜਿਹੜੇ ਗੁਣ ਸਾਰੇ ਵਾਹਿਗੁਰੂ ਬਖਸ਼ ਦਿਆ ਜੇ, ਅੱਜ ਸਭ ਦਾ ਜ਼ੋਰ ਲੱਗਾ, ਅਸੀਂ ਉਹ ਮੰਨਦੇ ਹਾਂ ਜਿਹੜਾ ਦਿਸਦਾ ਹੈ, ਅਸੀਂ ਉਹ ਮੰਨਦੇ ਹਾਂ ਜਿਹੜਾ ਦਿਸਦਾ ਹੈ। ਉਹ ਗੁਰਮੁਖੋ, ਪੇਨ ਕਿਲਰ ਤਾਂ ਦਿੱਤੇ ਜਾ ਸਕਦੇ ਨੇ, ਪਰ ਪੇਨ ਕਦੀ ਕੰਪਿਊਟਰ ਵਿੱਚ ਨਹੀਂ ਆਉਂਦੀ। ਦਰਦ ਕਿਤੇ ਦੱਸਦੀ ਹੁੰਦੀ? ਜਿਸ ਬੰਦੇ ਅੰਦਰ ਟਿਊਮਰ ਹੈ, ਗੁਰਬਾਣੀ ਦਾ ਬਚਨ ਹੈ, ਵਾਹਿਗੁਰੂ ਨਾ ਕਰੇ ਕਿਸੇ ਨੂੰ ਇਹੋ ਜਿਹੀ ਨਾਮੁਰਾਦ ਬਿਮਾਰੀ ਲੱਗ ਜਾਏ, ਜਿਹਦੇ ਸਿਰ ਵਿੱਚ ਕੈਂਸਰ ਦਾ ਟਿਊਮਰ ਹੈ, ਉਸ ਬੰਦੇ ਨੂੰ ਪੁੱਛ ਕੇ ਦੇਖੋ ਦਰਦ ਪੀੜਾ ਕੀ ਹੈ। ਕੋਲ ਪਿਆ ਹੋਇਆ ਪੁੱਤਰ, ਭਤੀਜਾ, ਵਾਈਫ, ਉਹ ਵੀ ਕਈ ਵਾਰੀ ਕਹਿੰਦਾ ਪਤਾ ਨਹੀਂ ਸਾਰੀ ਰਾਤ ਹੁਣ ਸਾਨੂੰ ਸੌਣ ਵੀ ਨਹੀਂ ਦਿੰਦਾ। ਉਹ ਦਰਦ ਉਹ ਮਹਿਸੂਸ ਕਰਦਾ ਜਿਹਦੇ ਅੰਦਰ ਹੈ। ਪਿਆਰਿਓ, ਜਿਵੇਂ ਦਰਦ ਦਿਸਦੀ ਨਹੀਂ, ਸਿਰਫ ਮਹਿਸੂਸ ਕੀਤੀ ਜਾਂਦੀ ਹੈ। ਰੂਹਾਨੀਅਤ ਗੁਰੂ ਸਾਹਿਬ ਦੀ ਉਹ ਬਖਸ਼ਿਸ਼ ਹੈ ਜਿਹੜੀ ਹਰ ਥਾਂ ਤੇ ਦਿਖਾਈ ਨਹੀਂ ਜਾਂਦੀ, ਕੇਵਲ ਉਹ ਮਹਿਸੂਸ ਕਰਕੇ ਮਾਣੀ ਜਾਂਦੀ ਹੈ, ਉਹਨੂੰ ਮਾਣਿਆ ਜਾਂਦਾ ਹੈ। ਮੈਂ ਅਰਜ਼ ਕਰਨ ਲੱਗਾ, ਸੁਗੰਧੀ ਲੰਘਦੇ ਹੋਏ ਲੋਕਾਂ ਨੂੰ ਆਪਣੇ ਵੱਲ ਖਿੱਚਦੀ, ਆਕਰਸ਼ਿਤ ਕਰਦੀ, ਪਰ ਯਾਦ ਰੱਖੋ ਜਿੱਥੇ ਗੰਦਗੀ ਦਾ ਢੇਰ ਲੱਗੇ ਉਹਦੀ ਆਪਣੀ ਤਸੀਰ ਹੈ। ਸੁਗੰਧੀ ਲੰਘਦਿਆਂ ਨੂੰ ਆਪਣੇ ਵੱਲ ਖਿੱਚੇਗੀ, ਦੁਰਗੰਧੀ ਚਾਰ ਬੰਦੇ ਇਕੱਠੇ ਹੋਣ ਉਧਰ ਦੀ ਹਵਾ ਚੱਲ ਪਏ, ਗੰਦੀ ਹਵਾ ਚੱਲੇ, ਇੱਕੋ ਦਮ ਕਹਿੰਦੇ ਨੇ ਥੋੜਾ ਜਿਹਾ ਪਰਾਂ ਹੋ ਜਾਓ, ਗੰਦੀ ਬੋ ਆਉਣ ਲੱਗ ਪਈ।
ਇਹਦਾ ਮਤਲਬ ਬਦਬੋ ਖਿੰਡਾਂਦੀ ਹੈ, ਸੁਗੰਧੀ ਖਿੰਡਿਆ ਹੋਇਆਂ ਨੂੰ ਖਿੱਚ ਲੈਂਦੀ ਹੈ। ਪਿਆਰਿਓ, ਸਿਮਰਨ, ਇਬਾਦਤ, ਜੀਵਨ ਇਹ ਲੰਘਦੇ ਹੋਏ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰੇਗਾ, ਪਰ ਵਿਕਾਰਾਂ ਦੀ ਬਦਬੋ ਜਿਹੜੀ ਹੈ ਕਈ ਵਾਰੀ ਇਕੱਠ ਹੋਏ ਨੂੰ ਵੀ ਖਿੰਡਾ ਕੇ ਰੱਖ ਦਿੰਦੀ ਹੈ। ਮੈਂ ਆਪ ਨੂੰ ਜਿਹੜੀ ਅਰਜ਼ ਕਰਨ ਲੱਗਾ, ਸ਼ੁਰੂਆਤ ਕੀਤੀ ਅਸੀਂ ਸਿਫਤ ਤੋਂ, ਕਿਉਂਕਿ ਆਪ ਨੇ ਧੰਨ ਧੰਨ ਬਾਬਾ ਦੀਪ ਸਿੰਘ ਲਿਖਿਆ। ਇੱਕ ਬਚਨ ਅਸੀਂ ਹੋਰ ਪੜ੍ਹਨੇ, ਜਿਹੜਾ ਸਿਫਤ ਸਲਾਹ ਕਰਦਾ ਹੈ। ਸਿਫਤ ਸਲਾਹ ਮੁਹਤਾਜ ਨਹੀਂ ਕੱਪੜਿਆਂ ਦੀ, ਸਿਫਤ ਸਲਾਹ ਮੁਹਤਾਜ ਨਹੀਂ ਦੁਨੀਆ ਦੇ ਕਿਸੇ ਰੁਤਬੇ ਦੀ, ਸਿਫਤ ਸਲਾਹ ਮੁਹਤਾਜ ਨਹੀਂ ਕਿਸੇ ਪੈਸੇ ਦੀ ਜਾਂ ਦੌਲਤ ਦੀ। ਪਿਆਰਿਓ, ਸਿਫਤ ਸਲਾਹ ਪਾਟੇ ਕੱਪੜਿਆਂ ਵਿੱਚ ਬੈਠਾ ਵੀ ਇਬਾਦਤ ਵਾਲਾ ਕਰੀ ਜਾਂਦਾ ਹੈ। ਸਿਮਰਨ ਕਹਿ ਲਓ, ਜਿਸ ਬੰਦੇ ਕੋਲ ਸੁੱਕੀ ਰੋਟੀ ਹੈ ਉਹ ਵੀ ਸਿਫਤ ਸਲਾਹ ਕਰੀ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਉਸ ਮਹਾਂਪੁਰਖ ਦਾ ਅੰਮ੍ਰਿਤ ਬਚਨ ਹੈ, ਭਗਤ ਰਵਿਦਾਸ ਸਾਹਿਬ ਜੀ ਕਹਿੰਦੇ ਨੇ, ਲੋਗੋ ਮੈਂ ਮਰੇ ਹੋਏ ਪਸ਼ੂ ਢੋ ਕੇ ਲਿਆਉਣਾ, ਮਰੇ ਹੋਏ ਪਸ਼ੂ ਖਿੱਚ ਕੇ ਲਿਆਉਣਾ, ਉਹਨਾਂ ਦੀ ਚਮੜੀ, ਉਹਨਾਂ ਦੀ ਸਕਿਨ ਉਤਾਰਨਾ। ਇੱਕ ਤਾਂ ਮੈਂ ਮਰੇ ਹੋਏ ਪਸ਼ੂ ਲਿਆਉਣਾ, ਉਹਨਾਂ ਦੀ ਖੱਲ, ਉਹਨਾਂ ਦਾ ਚਮੜਾ ਉਤਾਰਨਾ, ਦੂਜਾ ਮੈਂ ਲੋਕਾਂ ਦੇ ਪੈਰਾਂ ਦੇ ਜੋੜੇ ਜੁੱਤੀਆਂ ਗੰਢਣਾ। ਪਰ ਅੱਜ ਵਿਦਵਾਨ ਪੰਡਿਤ, ਵਿਦਵਾਨ ਬ੍ਰਾਹਮਣ ਮੇਰੀ ਝੌਂਪੜੀ ਅੱਗੇ ਆ ਕੇ ਮੱਥਾ ਟੇਕਦੇ ਆ, ਮੈਂ ਤਾਂ ਸ਼ੂਦਰ ਹਾਂ, ਪਰ ਨਾਲ ਸ਼ੁਕਰਾਨੇ ਵਿੱਚ ਕਹਿੰਦੇ ਆ, ਪ੍ਰਮਾਤਮਾ ਮੇਰੇ ਇਸ ਖੂਨ ਨਾਲ, ਪਸ਼ੂਆਂ ਦੇ ਖੂਨ ਨਾਲ ਭਿੱਜੇ ਹੋਏ ਕੱਪੜੇ, ਇਹਨਾਂ ਕੱਪੜਿਆਂ ਨੂੰ ਵੀ ਜੇ ਕੋਈ ਨਮਸਕਾਰ ਕਰਦਾ, ਮੇਰੀ ਵਡਿਆਈ ਨਹੀਂ, ਇਹ ਸਿਰਫ ਤੇਰੇ ਨਾਮ ਦੀ ਬਰਕਤ ਹੈ। ਦੇਖੋ ਉਹਨਾਂ ਦੀ ਜ਼ਾਤ, ਉਹਨਾਂ ਦਾ ਇਹ ਦੌਲਤ ਕੀ ਉਹਨਾਂ ਕੋਲ, ਉਹਨਾਂ ਦਾ ਇੱਕ ਬਚਨ ਹੈ ਬਾਣੀ 'ਚ, ਮੇਰੀ ਜਾਤ ਕੁੱਟ ਬਾਂਡਲਾ ਢੋਰ ਢਵੰਤਾ, ਨਿਤੈ ਬਨਾਰਸੀ ਆਸ ਪਾਸਾ, ਅਬ ਵਿਪਰ ਪ੍ਰਧਾਨ ਤੈਂ ਕਰੈ ਡੰਡੌਤ, ਤੇਰੇ ਨਾਮ ਸ਼ਰਨਾਏ ਰਵਿਦਾਸ ਦਾਸਾ। ਪਰਮਾਤਮਾ ਹੁਣ ਪ੍ਰਧਾਨ ਪੰਡਤ ਇੱਥੇ ਫਿਰ ਸ਼ਬਦ ਉਹਨਾਂ ਉਚਾਰਨ ਕੀਤਾ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ, ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਢਰੈ, ਨੀਚੈ ਊਚ ਕਰੈ ਮੇਰਾ ਗੋਬਿੰਦ। ਭਗਤ ਰਵਿਦਾਸ ਸਾਹਿਬ ਨੂੰ ਕਿਸੇ ਨੇ ਜਗੀਰ ਥੋੜਾ ਦਿੱਤੀ ਸੀ, ਉਹ ਕਿਸੇ ਰਾਜੇ ਦੀ ਪਦ ਪਦਵੀ ਤੇ ਨਹੀਂ, ਪਰ ਅੰਦਰੋਂ ਪ੍ਰਮਾਤਮਾ ਨੇ ਇੰਨੀ ਕੁ ਬਖਸ਼ੀਸ਼ ਦੇ ਦਿੱਤੀ, ਨੀਚੈ ਊਚ ਕਰੈ ਮੇਰਾ ਗੋਬਿੰਦ। ਮਹਾਰਾਜ ਕਹਿੰਦੇ ਨੇ ਕਾਹੂ ਤੇ ਨਾ ਡਰੈ।